ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਸੈਮੀ ਫਾਰਮਲ ਜੇ ਤੇ ਕੈਜੂਅਲ ਵੀਅਰ ਜਿਹੜਾ ਸੂਟ ਲੈ ਕੇ ਆਏ ਆ। ਸੋ ਜਿਵੇਂ ਵੀ ਆਪਣੇ ਕੋਲੇ ਡਿਜ਼ਾਈਨਸ ਆ ਜੀ ਆਪਾਂ ਬਣਾਉਣੇ ਆ, ਆਪਾਂ ਤੁਹਾਡੇ ਨਾਲ ਸ਼ੋਅ ਕਰਦੇ ਆ। ਕਈ ਵਾਰ ਕੀ ਹੁੰਦਾ ਕਿ ਰਿਪੀਟਡ ਸੂਟ ਹੀ ਬਣਦੇ ਆ, ਸੋ ਫਿਰ ਉਸੇ ਤਰ੍ਹਾਂ ਹੀ ਚਲੇ ਜਾਂਦੇ ਆ ਜਾਂ ਬਹੁਤ ਜਲਦੀ ਹੋਣ ਕਰਕੇ ਆਪਾਂ ਵੀਡੀਓ ਜਿਹੜੀ ਨਹੀਂ ਬਣਾ ਪਾਉਂਦੇ। ਸੋ ਜਿਵੇਂ ਕਿ ਆਪਾਂ ਥੋੜ੍ਹੇ ਜਿਹੇ ਆਹ ਡਿਫਰੈਂਟ ਟਾਈਪ ਦਾ, ਜਿਵੇਂ ਕਿ ਬਹੁਤ ਹੀ ਜ਼ਿਆਦਾ ਸਾਰਿਆਂ ਨੂੰ ਪਸੰਦ ਆਇਆ ਸੀ, ਬਹੁਤ ਹੀ ਡਿਫਰੈਂਟ ਕੰਸੈਪਟ ਆ ਇਹ, ਔਰ ਇਹਦੇ ਵਿੱਚ ਆਪਾਂ ਡਿਫਰੈਂਟ ਤਰ੍ਹਾਂ ਦੀ ਐਮਬ੍ਰੋਇਡਰੀ ਕੀਤੀ ਹੈਗੀ ਹੈ, ਥੋੜ੍ਹਾ ਜਿਹਾ ਉਸ ਤੋਂ ਅਲੱਗ, ਪਰ ਲੁੱਕ ਵਾਈਜ਼ ਆ ਜਿਹੜੀ ਇਹ ਬਹੁਤ ਹੀ ਗ੍ਰੇਸਫੁਲੀ ਹੈ। ਸੋ ਦੇਖ ਸਕਦੇ ਹੋ ਜਿਵੇਂ ਕਿ ਆਪਾਂ ਮਸ਼ੀਨ ਐਮਬ੍ਰੋਇਡਰੀ ਦੇ ਵਿੱਚ ਪਹਿਲਾਂ ਕਰਦੇ ਹੁੰਦੇ ਸੀ, ਹੁਣ ਆਪਾਂ ਆਰੀ ਦੇ ਵਿੱਚ ਇਹਨੂੰ ਰੈਡੀ ਕੀਤਾ ਹੈਗਾ। ਸੋ ਇਹ ਹੈਗੇ ਆ ਜੀ ਬਾਜੂ, ਬੈਲ ਬਾਜੂ ਦਾ ਡਿਜ਼ਾਈਨ ਹੈ, ਫੁੱਲ ਹੈਵੀ ਹੈ ਜਿਹੜੇ ਬੈਲ ਬਾਜੂ ਬਣੇ ਹੋਏ ਆ। ਮਜ਼ੰਟਾ ਬਹੁਤ ਹੀ ਪਿਆਰਾ ਜਿਹਾ, ਅਸੀਂ ਪੀਚ ਮਜ਼ੰਟਾ ਔਰ ਡਾਰਕ ਮਜ਼ੰਟਾ ਦਾ ਕੰਸੈਪਟ ਰੈਡੀ ਕੀਤਾ ਹੈਗਾ। ਔਰ ਇਹਦੇ ਨਾਲ ਜਿਹੜਾ ਸ਼ਰਟ ਤੇ ਹੈਗਾ ਉਸੇ ਤਰ੍ਹਾਂ ਜੀ, ਜਿਵੇਂ ਕਿ ਆਪਣਾ ਜਿਹੜਾ ਵੀਡੀਓ ਕਾਫੀ Viral ਹੋਇਆ ਸੀ ਇਹ ਸੂਟ, ਸੋ ਉਸੇ ਤਰ੍ਹਾਂ ਇਹਦੇ ਵਿੱਚ ਹੈ ਜਿਹੜੀਆਂ ਸਾਰੇ ਦੇ ਵਿੱਚ ਲਾਈਨਸ ਹੈ। ਸੋ ਇਹ ਦੇਖ ਸਕਦੇ ਹੋ ਤੁਸੀਂ ਦੋ ਤਰ੍ਹਾਂ ਦੇ। ਇਹਦੇ ਤੇ ਜਿਹੜਾ ਆਪਾਂ ਐਂਕਰਿੰਗ ਦੀ ਪੱਟੀ ਲਗਾਉਣੇ ਆ ਜੀ, ਉਹ ਸਟਿਚਿੰਗ ਦੇ ਵਿੱਚ ਹੁੰਦਾ, ਔਰ ਇਹਦੇ ਵੀਡੀਓ ਦੇ ਵਿੱਚ ਇਹਦੇ ਪਲਾਜ਼ੋ ਤੇ ਵੀ ਵਰਕ ਸੀ ਜਾਂ ਬਾਟਮ ਸਟ੍ਰੇਟ ਬਾਟਮ ਕਰ ਸਕਦੇ ਹੋ। ਸੋ ਇਹਦੇ ਵਿੱਚ ਆਪਾਂ ਓਨਲੀ ਸ਼ਰਟ ਆਈ ਸ਼ਰਟ ਆਊਗਾ ਜੀ, ਇੱਥੇ ਤੁਸੀਂ ਐਂਕਰਿੰਗ ਦੀ ਪੱਟੀ ਲਈ ਐਂਕਰਿੰਗ ਕਰ ਸਕਦੇ ਹੋ, ਔਰ ਜਿਹੜੀਆਂ ਬਾਜੂ ਹੈਗੀਆਂ ਉਹ ਹੈਵੀ ਹੈ। ਸੋ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਜਿਹੜਾ ਡਿਜ਼ਾਈਨ ਹੈ ਉਹ ਜ਼ਰੂਰ ਯਾਦ ਆ ਗਿਆ ਹੋਣਾ। ਸੋ ਇਹਦੇ ਵਿੱਚ ਆਪਾਂ ਜਿਵੇਂ ਇਹ ਯੈਲੋ ਜਾਂ ਮੈਂਗੋ ਲੈਮਨ ਜਿਹਾ ਸ਼ੇਡ ਹੈ, ਸੋ ਜ਼ਿਆਦਾ ਬ੍ਰਾਈਟ ਮੈਂਗੋ ਯੈਲੋ ਆ ਰਿਹਾ। ਸੋ ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਵੀ ਕਰ ਸਕਦੇ ਹੋ, ਔਰ ਅਗਰ ਬਾਟਮ ਤੇ ਵਰਕ ਕਰਵਾਉਣਾ ਤਾਂ ਤੁਸੀਂ ਉਸ ਤਰ੍ਹਾਂ ਦੇ ਕੰਸੈਪਟ ਵਿੱਚ ਵੀ ਜਾ ਸਕਦੇ ਹੋ, ਫਿਰ ਜਿਹੜੀ ਪ੍ਰਾਈਜ਼ਸ ਹੈਗੀਆਂ ਅਲੱਗ ਹੋਣਗੀਆਂ। ਸੋ ਇਹ ਆਪਾਂ ਪੀਚ ਕਲਰ ਦੇ ਉੱਪਰ ਕੀਤਾ, ਇਹ ਦੋਨੋਂ ਜਾਰਜਟ ਦੇ ਸੂਟ ਹੈ ਜੀ, ਇਹ ਪੀਚ ਕਲਰ ਦੇ ਉੱਪਰ ਕੀਤਾ ਔਰ ਇਹਦਾ ਵੀ ਜਿਹੜਾ ਕਲਰ ਕੰਬੀਨੇਸ਼ਨ ਹੈ ਸੋ ਬਹੁਤ ਹੀ ਪਿਆਰਾ ਆਇਆ ਹੈਗਾ। ਸੋ ਇਹ ਦੇਖੋ, ਇਹ ਵੀ ਬਾਜੂ ਹੈਗੇ ਆ ਜੀ, ਬਾਜੂ ਹੈਵੀ ਹੈ, ਔਰ ਸੇਮ ਇਹਦੇ ਵਿੱਚ ਵੀ ਆਪਾਂ ਜਿਹੜਾ ਸ਼ਰਟ ਤੇ ਲਾਈਨਸ ਦਿੱਤੀਆਂ ਓਨਲੀ। ਸੋ ਇਹਦੇ ਨਾਲ ਕੀ ਹੈ, ਇੱਕ ਤਾਂ ਇਹ ਹਲਕਾ ਫੁਲਕਾ ਹੈ ਔਰ ਸ਼ਰਟ ਖਾਲੀ ਵੀ ਨਹੀਂ ਹੈ, ਔਰ ਬਾਜੂ ਇਹਦੇ ਜ਼ਿਆਦਾ ਹੈਵੀ ਹੋਣ ਕਰਕੇ ਗ੍ਰੇਸਫੁਲ ਲੱਗਦੇ ਆ। ਸੋ ਬਹੁਤ ਹੀ ਨੀਟ ਐਂਡ ਕਲੀਨ ਹੈ ਜੀ, ਵਰਕ ਹੋਇਆ ਹੋਇਆ। ਅਗਰ ਤੁਸੀਂ ਸੇਮ ਆਪਣਾ ਵੀਡੀਓ ਨਾਲ ਦਾ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਮੈਂਸ਼ਨ ਕਰ ਸਕਦੇ ਹੋ, ਫਿਰ ਮੈਂ ਉਸ ਟਾਈਪ ਨਾਲ ਇਹਦੀ ਜਿਹੜੀ ਪ੍ਰਾਈਸ ਦੱਸੂੰਗੀ। ਕੋਈ ਵੀ ਦੁਪੱਟਾ ਲੈਣਾ ਉਹ ਮੈਂਸ਼ਨ ਕਰ ਦਿਓ। ਅਗਰ ਓਨਲੀ ਸੂਟ ਦੇ ਪ੍ਰਾਈਸ ਪੁੱਛਣੀ ਹੈ, ਐਜ਼ it is ਪੁੱਛਣੀ ਹੈ, ਤਾਂ ਉਹਦੇ ਨਾਲ ਅਲੱਗ ਹੋ ਜੂਗੀ, ਵਿਦ ਬਾਟਮ ਨਾਲ ਅਲੱਗ ਹੋ ਜੂਗੀ। ਸੋ ਇਹ ਆਪਣੇ ਕੋਲ ਦੋ ਪੀਸ ਹੈ ਜਿਹੜੇ ਰੈਡੀ ਆ। ਅਗਰ ਕਿਸੇ ਨੇ ਆਪਣੇ ਆਰਡਰ ਦੇ ਵਿੱਚ ਇਹਨੂੰ ਕਰਵਾਉਣਾ ਹੈਗਾ ਤਾਂ ਤੁਸੀਂ ਕਰਵਾ ਸਕਦੇ ਹੋ। ਸੋ ਆਪਣੇ ਆਰਡਰ ਜੀ ਟਾਈਮ ਟੂ ਟਾਈਮ ਹੀ ਚੱਲ ਰਹੇ ਆ। ਸੋ ਤੁਸੀਂ ਅਗਰ ਅੱਗੇ ਫੰਕਸ਼ਨਸ ਲਈ ਆਰਡਰ ਜਿਹੜਾ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਦੇ ਸਕਦੇ ਹੋ, ਕਿਉਂਕਿ ਅਗਰ ਆਪਾਂ ਹੁਣ ਦੇਵਾਂਗੇ ਤਾਂ ਅਸੀਂ ਬਹੁਤ ਸਾਰਾ ਜਿਹੜਾ ਕੰਮ ਹੈਗਾ ਪਹਿਲਾਂ ਕਰਵਾ ਲੈਂਦੇ ਹਾਂ, ਜਿਵੇਂ ਡਾਈ ਵਗੈਰਾ, ਫਿਰ ਤੁਸੀਂ ਅੱਗੇ ਜਾ ਕੇ ਟਾਈਮ 'ਤੇ ਜਿਹੜੇ ਸੂਟ ਆ ਲੈ ਸਕਦੇ ਹੋ। ਸੋ ਇਹ ਹੈਗਾ ਜੀ ਕ੍ਰਸ਼ ਕਾਟਨ ਦੇ ਉੱਪਰ ਤੇ ਇਹਦੇ 'ਤੇ ਆਪਾਂ ਬਿਲਕੁਲ ਨਾਲ ਦਾ ਐਮਬ੍ਰੋਇਡਰੀ ਕੀਤੀ ਹੋਈ, ਨਾਲ ਦੇ ਥ੍ਰੈਡ ਲਗਾ ਕੇ। ਸੋ ਜਿਵੇਂ ਇਹ ਮੰਮੀਆਂ ਦੇ ਪਾਉਣ ਲਈ ਆ, ਉਹਨਾਂ ਨੂੰ ਪਿੰਕ ਜਾਂ ਉਹ ਸ਼ੇਡ ਨਹੀਂ ਚਾਹੀਦਾ ਹੁੰਦਾ। ਸੋ ਵਿੱਚ ਸਾਰੇ ਦੇ ਵਿੱਚ ਆ ਜਿਹੜੀ ਬੂਟੀ ਦਿੱਤੀ ਹੋਈ ਹੈ ਇਸ ਤਰ੍ਹਾਂ। ਕ੍ਰਸ਼ ਕਾਟਨ ਹੈ, ਬਹੁਤ ਹੀ ਸੋਹਣਾ ਜਿਹੜਾ ਸਟੱਫ ਹੈ, ਇਹ ਦੇਖੋ। ਸੋ ਇਹ ਹੈ ਜਿਹੜਾ ਇਹ ਵਿਦਆਊਟ ਲਾਈਨਿੰਗ ਹੈ ਜੀ, ਸੂਟ ਆ ਜਿਹੜੇ ਬਣ ਜਾਣਗੇ। ਸੋ ਅਗਰ ਇੱਧਰ ਵੀ ਕਿਸੇ ਨੇ ਲੈਣੇ ਆ ਤਾਂ ਲੈ ਸਕਦੇ ਆ। ਇਹ ਵੀ ਤੁਸੀਂ ਦੇਖ ਸਕਦੇ ਹੋ ਜੀ, ਕਿਉਂਕਿ ਕਲਰ ਹੈ ਜੀ ਇਹਦੇ ਵਿੱਚ ਸੇਮ ਨਹੀਂ ਮਿਲਣੇ ਕਲਰ। ਅਗਰ ਤੁਸੀਂ ਸੋਬਰ ਕਲਰ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਸੋ ਇਹ ਹੈਗਾ ਜੀ, ਇਹ ਵਾਰ-ਵਾਰ ਆਪਣੇ ਕੋਲੇ ਕਾਫੀ ਸੂਟ ਬਣ ਕੇ ਗਏ ਆ। ਇਹ ਵੀ ਕ੍ਰਸ਼ ਕਾਟਨ ਦੇ ਉੱਤੇ ਹੈ। ਇਸ ਤਰ੍ਹਾਂ ਸਾਈਡ ਤੇ ਫਲਾਵਰ ਬਣਦਾ, ਵਿੱਚ ਸਾਰੇ ਦੇ ਬਲੈਕ ਹੈ ਜਿਹੜੀ ਬੂਟੀ ਬਣੀ ਹੋਈ ਹੈ। ਸੋ ਇਸ ਤਰ੍ਹਾਂ ਇਹ ਬਾਜੂ ਤੇ ਫਲਾਵਰ ਹੈ। ਸੋ ਇਹ ਸੀਗੇ ਜੀ ਅੱਜ ਦੇ ਸੂਟਸ। ਸੋ ਆਪਣਾ ਆਰਡਰ ਦਾ ਪ੍ਰੋਸੀਜਰ ਸੇਮ ਹੀ ਹੈ ਜੀ। 7589231377 ਤੇ ਜਾ ਕੇ ਤੁਸੀਂ ਕੋਈ ਵੀ ਸੂਟ ਬਣਾਉਣਾ, ਉਹਦਾ ਸਕਰੀਨਸ਼ਾਟ ਭੇਜ ਕੇ, then ਤੁਹਾਨੂੰ ਕੀ ਕੀ ਕੁਛ ਚਾਹੀਦਾ ਹੈਗਾ, ਦੁਪੱਟਾ, ਵਿਦ ਦੁਪੱਟਾ, ਵਿਦਆਊਟ ਦੁਪੱਟਾ, ਤੁਸੀਂ ਇੱਕ ਮੈਸੇਜ ਦੇ ਵਿੱਚ ਸਾਨੂੰ ਜਿਹੜਾ ਜਾਂ ਤੁਸੀਂ ਬੋਲ ਕੇ ਵੋਇਸ ਮੈਸੇਜ ਕਰਿਓ ਜਾਂ ਲਿਖ ਕੇ। ਸੋ ਉਹਦੇ ਅਕੋਰਡਿੰਗ ਆਪਾਂ ਤੁਹਾਨੂੰ ਜਿਹੜਾ ਪ੍ਰਾਈਸ ਦੱਸਾਂਗੇ। ਸੋ then ਤੁਹਾਨੂੰ ਪ੍ਰਾਈਸ ਠੀਕ ਲੱਗਦਾ, ਤੁਸੀਂ ਆਪਣੇ ਨਾਲ ਕਾਲ 'ਤੇ ਗੱਲ ਵੀ ਕਰ ਸਕਦੇ ਹੋ, ਅਗਲੇ ਦਿਨ ਡਿਟੇਲਸ ਜਿਹੜੀਆਂ ਜਾਣ ਸਕਦੇ ਹੋ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ-ਨਵੇਂ ਆਈਡੀਆਜ਼ ਜਿਹੜੇ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.